ਚਾਇਨਾ ਡੋਰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਚਾਇਨਾ ਡੋਰ ਤੇ ਸਖਤ ਕਾਨੂੰਨ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਚਾਇਨਾਂ ਡੋਰ ਤੇ ਸਖਤ ਕਾਨੂੰਨ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਚਾਇਨਾਂ ਡੋਰ ਤੇ ਸਿਫਾਰਸ਼ਾਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਚਾਇਨਾ ਡੋਰ ਤੇ ਸਿਫਾਰਸ਼ਾਂ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਇੱਕ ਮਿੰਟ, ਇੱਕ ਮਿੰਟ ਭਾਈ, ਵੀਡੀਓ ਹੋਰ ਕਰਦਾ ਲਾਇਆ ਹੋਣਾ। ਚਾਚਾ ਥੱਕ ਗਈ ਪਈ ਕੀ ਗੱਲ?
ਫੜ ਕੇ ਰੱਖਿਓ।
ਰਕਸ਼ੇ ਦੇ ਲੇਟ ਆਈ ਹੈ।
ਫੜ ਕੇ ਰੱਖਿਓ, ਉਧਰ ਨਾ ਜੇ।
ਇਹ ਮੇਰਾ ਡੀ ਇਹ। ਮੇਰੇ ਫੋਟੋ ਪਕੜੇ ਬਾਹਰ।
ਕਰੋ, ਬੰਦ ਕਰੋ। ਚਾਇਨਾ ਡੋਰ ਤੇ ਪਰਚਾ ਕਰੋ।
ਪਰਚਾ ਕਰੋ, ਪਰਚਾ ਕਰੋ।
ਚਾਇਨਾ ਡੋਰ ਬੰਦ ਕਰੋ, ਡੋਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬੰਦ ਕਰੋ, ਬੰਦ ਕਰੋ। ਚਾਈਨਾ ਡੋਰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਚਾਈਨਾ ਡੋਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਡੋਰ ਵੰਡਦੀ ਹੈ ਪਬਲਿਕ ਦੇ ਵਿੱਚ।
ਭਾਈ, ਹੱਥ ਰੱਖਿਓ। ਰਮਨ ਭਾਈ, ਰੋਹਨ ਭਾਈ, ਰੋਹਨ ਭਾਈ, ਹੱਥ ਰੱਖਿਓ।
ਆ ਬਰੀਫ ਕਰੋ ਇਹਨਾਂ ਨੂੰ।
ਇਹ ਸ਼ਹਿਰ ਵਾਲੇ ਨਹੀਂ ਇਹ।
ਭਾਈ, ਖਿਲਾ ਲਓ, ਖਿਲਾ ਲਓ 2 ਮਿੰਟ।
ਚੱਲ ਹੁਣ ਬਰੀਫ ਕਰਦਾ ਕਰੋ ਮਾੜਾ ਜਿਹਾ ਪਰਿਵਾਰ ਨੂੰ।
Doctor Rohan Mehra, Chairman, Anti Crime and Animal Protection Association ਤੋਂ।
ਜੀ, ਅੱਜ ਦਾ ਪ੍ਰੋਟੈਸਟ ਬਾਰੇ?
ਹਾਂਜੀ, ਅੱਜ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਵਾ ਕਿ ਜਿਹੜੀ ਪੁਰਾਤਨ ਡੋਰ ਹੈ ਉਹਦਾ ਵਰਤੋਂ ਕਰੋ ਤੇ ਜਿਹੜੀ ਚਾਈਨਾ ਡੋਰ ਆ ਉਹਦਾ ਬਾਈਕਾਟ ਕੀਤਾ ਜਾਏ। ਤੇ ਅਸੀਂ ਜਿਹੜੀ ਨਵੀਂ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਸੀਗੀ, ਸਾਨੂੰ ਬਹੁਤ ਸਾਰੀਆਂ ਉਮੀਦਾਂ ਸੀਗੀਆਂ, ਲੇਕਿਨ ਬਹੁਤ ਵੱਡੇ ਵੱਡੇ ਜਿਹੜੇ ਦਾਅਵੇ ਆ ਭਗਵੰਤ ਮਾਨ ਸਰਕਾਰ ਵੱਲੋਂ ਕੀਤੇ ਗਏ ਨੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਹਰ ਮੀਡੀਆ ਤੇ ਜਿਹੜਾ ਇਹ ਦਿੱਤਾ ਗਿਆ, ਠੀਕ ਹੈ ਜੀ, ਕਿ ਪੂਰਨ ਤੌਰ ਤੇ ਪਾਬੰਦੀ ਹੈ।
ਇਹਦੀ ਮੈਨੂਫੈਕਚਰਿੰਗ ਤੇ ਵੀ ਪਾਬੰਦੀ ਲਗਾਈ ਗਈ ਹੈ, ਉਹਦੇ ਨਾਲ ਨਾਲ ਇਹਦੀ ਜਿਹੜੇ ਵੇਚਣ ਵਾਲੇ ਨੇ ਉਹਦੇ ਤੇ ਵੀ ਪਾਬੰਦੀ ਹੈ ਤੇ ਜਿਹੜੇ ਉਡਾਨ ਵਾਲੇ ਉਹਨਾਂ ਤੇ ਵੀ ਕਾਰਵਾਈ ਦੇ ਜਿਹੜੇ ਵਾਅਦੇ ਕੀਤੇ ਗਏ ਸੀਗੇ। ਲੇਕਿਨ ਕਿਤੇ ਨਾ ਕਿਤੇ ਜਿੱਦਾਂ ਪੁਰਾਣੀਆਂ ਸਰਕਾਰਾਂ 'ਚ ਹੁੰਦਾ ਆਇਆ, ਇਹ ਸਰਕਾਰ ਵੀ ਜਿਹੜੀ ਪੂਰਨ ਤੌਰ ਤੇ ਫੇਲ ਹੈ ਇਸ ਚੀਜ਼ ਦੇ ਵਿੱਚ। ਤਾਂ ਅਸੀਂ ਗਵਰਨਮੈਂਟ ਨੂੰ ਅਪੀਲ ਕਰਦੇ ਹਾਂ ਕੁਝ ਹੋਰ ਜਿਹੜੇ ਸਟੈਪਸ ਚੁੱਕਣੇ ਚਾਹੀਦੇ ਨੇ, ਕਿਉਂਕਿ ਅਗਰ ਸੀਐਮ ਸਾਹਿਬ ਦੇ ਹੁਕਮ ਹੋਣ ਤੇ ਉਹਦੇ ਬਾਵਜੂਦ ਵੀ ਅੰਦਰ ਖਾਤੇ ਜਿਹੜੀ ਡੋਰ ਹੈ, ਕੋਈ ਛੋਟੇ ਛੋਟੇ ਬੱਚੇ ਜਿਹੜੇ 4-400 ਰੁਪਏ ਦੇ ਜਿਹੜੇ ਗੱਟੂ ਲੈ ਕੇ ਉਡਾਨ, ਤੇ ਬਹੁਤ ਹੀ ਮੈਂ ਕਹਿੰਦਾ ਸਰਕਾਰ ਵਾਸਤੇ ਜਿਹੜੀ ਸ਼ਰਮ ਦੀ ਗੱਲ ਹੈ।
ਪਰ ਕਿਉਂ ਨਹੀਂ ਪਾਬੰਦੀ ਲਾਈ ਜਾਂਦੀ? ਹਰ ਸਾਲ ਹੀ ਤਿਉਹਾਰਾਂ ਦੇ ਨੇੜੇ ਡੋਰ ਜਿਹੜੀ ਆ ਧੜਾ ਧੜ।
ਬਿਲਕੁਲ ਸਰ, ਮੇ ਬੀ ਗਵਰਨਮੈਂਟ ਸੇ ਕੁਝ ਇੰਟਰਨਲ ਕੁਝ ਬੈਨੀਫਿਟਸ ਹੋ ਸਕਦੇ ਨੇ, ਕੁਝ ਰੈਵਨਿਊ ਹੋ ਸਕਦਾ ਕਿ ਕੁਝ ਆਂਦਾ ਹੋਏ, ਜਾਂ ਫਿਰ ਜਿਹੜੇ ਵੱਡੀਆਂ ਮਛਲੀਆਂ ਨੇ ਉਹ ਕੋਈ ਨਾ ਕੋਈ ਸਰਕਾਰ ਨੂੰ ਕਿਤੇ ਨਾ ਕਿਤੇ ਉਹਨਾਂ ਦਾ ਬੈਨੀਫਿਟ ਹੁੰਦਾ ਹੋਏ, ਜਿਹਦੇ ਕਰਕੇ ਸਰਕਾਰ ਵੀ ਜਿਹੜੀ ਮਜਬੂਰ ਹੈ ਵੀ ਇਸ ਚੀਜ਼ ਤੇ ਪਾਬੰਦੀ ਲਾਉਣ ਦੇ ਵਿੱਚ।
ਤੁਸੀਂ ਕਿਵੇਂ ਕੀਤਾ ਅੱਜ ਪ੍ਰੋਟੈਸਟ?
ਅਸੀਂ ਅੱਜ ਦੇਖੋ ਲੋਕਾਂ ਨੂੰ ਅਵੇਅਰ ਕੀਤਾ, ਲੋਕਾਂ ਨੂੰ ਸਭ ਤੋਂ ਮੇਨ ਮੈਸੇਜ ਅਸੀਂ ਇਹ ਕੀਤਾ ਵਾ ਤੇ ਛੋਟੇ ਛੋਟੇ ਬੱਚੇ ਅਸੀਂ ਰੈਡੀ ਕੀਤੇ ਸੀਗੇ ਕਿ ਜਿਹੜੇ ਦੱਸਣ ਵੀ ਕਿਸ ਤਰੀਕੇ ਦੇ ਨਾਲ ਪੂਰਾ ਸਾਲ ਜਿਹੜੀ ਹੈ ਪੰਛੀ ਜਿਹੜੇ ਨੇ 2 ਮਹੀਨੇ ਦਾ ਜਿਹੜਾ ਇੰਜੋਇਮੈਂਟ ਹੈ ਲੋਕਾਂ ਦਾ, ਉਸ ਤੋਂ ਬਾਅਦ ਪੂਰਾ ਸਾਲ ਇਹਦਾ ਭੁਗਤਾਨ ਲੋਕਾਂ ਨੂੰ ਤੇ ਕਰਨਾ ਹੀ ਪੈਂਦਾ। ਉਹਦੇ ਨਾਲ ਨਾਲ ਜਿਹੜੇ ਪੰਛੀ ਪੂਰਾ ਸਾਲ ਮਰਦੇ ਨੇ ਲਟਕ ਕੇ ਡੋਰ ਦੇ ਨਾਲ, ਕਿਉਂਕਿ ਡੋਰ ਟੁੱਟਦੀ ਨਹੀਂ, ਕਈ ਕਈ ਦਿਨ ਲਟਕ ਕੇ ਪੰਛੀ ਜਿਹੜੇ ਆ ਆਪਣਾ ਦਮ ਤੋੜਦੇ ਨੇ। ਤੇ ਅਸੀਂ ਉਸ ਚੀਜ਼ ਦਾ ਵੀ ਲੋਕਾਂ ਨੂੰ ਅਵੇਅਰ ਕੀਤਾ ਵਾ ਵੀ ਅਗਰ ਤੁਸੀਂ ਇਨਸਾਨੀਅਤ ਦੇ ਤੌਰ ਤੇ ਵੀ ਦੇਖਿਆ ਜਾਏ ਤੇ ਆਪਣੇ ਬੱਚਿਆਂ ਨੂੰ ਇਹ ਚੀਜ਼ ਮੈਸੇਜ ਦੇਵੋ ਕਿ ਜਿਹੜੀ ਪੁਰਾਣੀ ਜਿਹੜੀ ਡੋਰ ਆ ਉਹਦੀ ਵਰਤੋਂ ਕਰੋ ਤੇ ਆਪਣੇ ਬੱਚਿਆਂ ਨੂੰ ਸਿੱਖਿਆ ਦਿਵੋ।
ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੇ ਬੱਚੇ ਜਿਹੜੇ ਡੋਰ ਜਿਹੜਾ ਗੁੱਡੀ ਉਡਾਉਂਦੇ ਆ, ਤੇ ਲੱਗਦਾ ਹੈ ਕਿ ਉਹਨਾਂ ਦੇ ਘਰ ਦਾ ਜਿਹੜੇ ਛੋਟੇ ਬੱਚੇ ਉਹਨਾਂ ਦੇ ਘਰ ਦੇ ਵੀ ਕੋਈ ਕਾਰਵਾਈ ਕਰਨੀ ਚਾਹੀਦੀ ਹੈ।
ਬਿਲਕੁਲ ਸਰ, ਅਸੀਂ ਇੱਕ ਚੀਜ਼ ਤੇ ਸਭ ਤੋਂ ਪਹਿਲਾਂ ਅਸੀਂ ਇਹ ਕਹਿੰਦੇ ਕਿ ਪੇਰੈਂਟਸ ਖੁਦ ਅਵੇਅਰ ਹੋਣ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਅਵੇਅਰ ਕਰਨ, ਤੇ ਬਾਕੀ ਅਗਰ ਫਿਰ ਵੀ ਜੇ ਨਹੀਂ ਸਮਝਦੇ, ਦੇਖੋ ਇਹ ਚਿੱਟੇ ਵਾਲਾ ਹਾਲ ਹੋ ਗਿਆ ਕਿ ਜਿਸ ਤਰ੍ਹਾਂ ਚਿੱਟਾ ਬੰਦ ਨਹੀਂ ਹੋ ਸਕਦਾ ਤੇ ਉਸ ਤਰੀਕੇ ਦੇ ਨਾਲ ਜਿਹੜੀ ਚਾਈਨਾ ਡੋਰ ਜਿਹੜੀ ਆ ਉਹ ਨਹੀਂ ਹੋ ਸਕਦੀ। ਤੇ ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਵੀ ਸਰਕਾਰ ਜਿਹੜੀ ਗਵਰਨਮੈਂਟ ਹੈ ਜ਼ਿਆਦਾ ਤੋਂ ਜ਼ਿਆਦਾ ਸਟ੍ਰਿਕਟ ਐਕਸ਼ਨ ਲਵੇ ਤਾਂ ਕਿ ਇਹਦੀ ਪੂਰਨ ਤੌਰ ਤੇ ਜਿਹੜੀ ਮੈਨੂਫੈਕਚਰਿੰਗ ਤੇ ਸੈਲਿੰਗ ਬੰਦ ਹੋਵੇ।
ਠੀਕ ਹੈ, ਦੱਸ ਕੇ ਤੇ
जय श्री राम, वंदे मातरम, भारत माता की जय। मैं पूनम खन्ना, हिंदुत्व सनातन सनातन इंसानियत धर्म की मुख्य समाज सेविका, गौरक्षा राष्ट्रीय महासंघ की राष्ट्रीय प्रचारक।
आज का जो क्या प्रोटेस्ट है?
आज का जो प्रदर्शन है चाइना डोर पे, जो लगाम, जो बेजुबान जानवरों की हत्या हो रही है और कईयों के घर भी उजड़ रहे हैं, कई बच्चे बेचारे जो डेथ हो जाती है, इस पे लगाम देने के लिए जो प्रदर्शन किया है, इस पे सख्त से सख्त कार्रवाई होनी चाहिए। क्योंकि हमने ऐसे परिवार देखे हैं कि जैसे थोड़े लास्ट ईयर एक फैमिली, मुस्लिम फैमिली थी, उनका एक ही बच्चा था और वो चाइना डोर लोहड़ी वाले दिन उसका गला कट गया और वो डेथ हो गई थी। और ये बहुत ही निंदनीय है, इस पर सख्त से सख्त कार्रवाई होनी चाहिए। और हम सरकार से भी यही अपील करते हैं कि इस पर सख्त से सख्त कार्रवाई की जाए।
हर बार सरकार कहती है कि चाइना डोर जो है पंजाब में नहीं आएगी, लेकिन फिर भी आ जाती है, कैसे देखते हैं?
बिल्कुल बिल्कुल, ये जो दो नंबर का काम करते हैं ना, जो चाइना डोर बेचते हैं, उसको तो फांसी की सज़ा होनी चाहिए। बिल्कुल, उसको जो ऐसे मतलब कर रहे हैं उसको ऐसे होना चाहिए कि जो चोरी चोरी ये चीज़ें कर रहे हैं, ये धंधा गोरख धंधा चल रहा है, उस पर सख्त से सख्त कार्रवाई होनी चाहिए। और उसके हमारी जो भगवंत मान सरकार है, आप आदमी जो पार्टी है, उसको भी हम अपील करते हैं, सरकार से भी अपील करते हैं कि ये सख्त से सख्त कार्रवाई होनी चाहिए। और जो आज जो प्रदर्शन किया है ये मतलब कि अवेयरनेस करने के लिए लोगों को कि चाइना डोर बंद करो, क्योंकि यहाँ से बेजुबान जो बच्चे हो रहे हैं, बेजुबान पक्षी भी मर रहे हैं। और कई बार ऐसे होता है बाइक पे या स्कूटी पे जा रहे हैं बच्चे, कई लोग ऐसे डोर चलती चलती गले में लग जाती है और वो गला कट जाता है और ऑन the spot death हो जाती है।
बच्चों को और उनके पेरेंट्स को क्या मैसेज देना चाहते हैं?
बच्चों और उनके पेरेंट्स को यही मेरा संदेश है कि चाइना डोर बिल्कुल ना यूज़ करें और बच्चों को चाइना डोर से दूर रखें। और जो चाइना डोर बेचते हैं उनके ऊपर भी सख्त से सख्त सज़ा होनी चाहिए। उनको हमारी गवर्नमेंट भी सरकार जो उनसे भी अपील करते हैं, क्योंकि हम बार बार यही हमारा मुद्दा होता है कि चाइना डोर पे लगाम लगनी चाहिए।
ठीक है।
जी, जय श्री राम।